ਦੋ ਮਿੱਤਰ ਸਨ ਆਪਸ ਵਿੱਚ, ਉਹਨੇ ਇਕੱਠਾ ਕਾਰੋਬਾਰ ਸ਼ੁਰੂ ਕੀਤਾ। ਕਾਰੋਬਾਰ ਉਹਨੇ ਲੱਕੜ ਦਾ ਸ਼ੁਰੂ ਕਰ ਲਿਆ, ਕਿਉਂਕਿ ਉਸ ਇਲਾਕੇ ਵਿੱਚ ਲੱਕੜ ਬਹੁਤ ਸੀ, ਜਿਵੇਂ ਤੁਹਾਡੇ ਇਲਾਕੇ ਵਿੱਚ ਇੱਧਰ ਪਹਾੜਾਂ ਵਿੱਚ ਜ਼ਿਆਦਾ ਲੱਕੜ ਹੈ। ਉਹਨਾਂ ਢਾਲ ਲਾ ਲਿਆ, ਆਰਾ ਬਣਾ ਲਿਆ, ਬਾਲੇ ਬਣਾ ਕੇ, ਸ਼ਤੀਰੀਆਂ ਬਣਾ ਕੇ ਵੇਚਣ ਲੱਗ ਪਏ, ਬਾਲਣ ਵੇਚਣ ਲੱਗ ਪਏ। ਲੱਕੜ ਦੇ ਕੰਮ ਚੋਂ ਜਿਹਨੂੰ ਕਰਨਾ ਆ ਜਾਏ, ਪੈਸਾ ਬਹੁਤ ਹੈ। ਉਹ ਦੋਵਾਂ ਮਿੱਤਰਾਂ ਨੇ ਆਪਸ ਵਿੱਚ ਟਾਲ ਬਣਾਇਆ, ਆਰਾ ਲਾਇਆ, ਲੱਕੜ ਦਾ ਕਾਰੋਬਾਰ ਸ਼ੁਰੂ ਕੀਤਾ। ਇੱਕ ਮਿੱਤਰ ਜਿਹੜਾ ਹੈ ਉਹ ਦਿਲੋਂ ਬੇਈਮਾਨ ਹੈ, ਜਦੋਂ ਦੂਜਾ ਦੋਸਤ ਮੌਜੂਦ ਨਹੀਂ ਹੁੰਦਾ ਉਹ ਵਿੱਚੋਂ ਲੱਕੜ ਵੇਚ ਦਿੰਦਾ ਹੈ। ਇੰਨੀ ਲੱਕੜ ਚੋਂ ਕਿਹੜਾ ਪਤਾ ਲੱਗਦਾ ਹੈ। ਉਹਨੇ ਪੰਜ ਹਜ਼ਾਰ ਦਾ ਬਾਲਣ ਵੇਚਿਆ, ਚਾਰ ਦਾ ਵੇਚਿਆ, ਜੇਬ 'ਚ ਪਾ ਲਿਆ। ਜਿਹੜੀ ਚੀਜ਼ ਅਲੱਗ ਵੇਚਦਾ ਉਹ ਵਿੱਚੋਂ ਪੈਸੇ ਚੋਰੀ ਕਰ ਜਾਂਦਾ ਹੈ। ਸਾਧ ਸੰਗਤ, ਮਨ ਇਦਾਂ ਦੀ ਚੀਜ਼ ਹੈ, ਜੇ ਮਨ ਨੂੰ ਪਤਾ ਲੱਗਣ ਲੱਗ ਜਾਏ ਨਾ ਵੀ ਕਿਹੜਾ ਕਿਸੇ ਨੂੰ ਪਤਾ ਲੱਗਦਾ, ਇਹਦੀ ਆਦਤ ਵਧਣ ਲੱਗ ਪੈਂਦੀ। ਜੇ ਚਿੱਤ ਵਿੱਚ ਆ ਜਾਏ ਮੇਰਾ ਚੋਰੀ ਦਾ ਪਤਾ ਨਹੀਂ ਲੱਗਾ, ਅੱਜ ਉਹਨੇ ਸੌ ਰੁਪਏ ਦੀ ਚੋਰੀ ਕੀਤੀ ਹੈ, ਮਨ ਚਾਹਿਆ ਕਿਹੜਾ ਕਿਸੇ ਨੂੰ ਪਤਾ ਲੱਗਾ, ਕੱਲ ਨੂੰ ਪੰਜ ਸੌ ਦੀ ਕਰੇਗਾ। ਚੋਰੀ ਕਰਨ ਦੀ ਆਦਤ ਵੱਧਦੀ ਜਾਏਗੀ। ਮਾੜਾ ਕੰਮ ਜੇ ਪਤਾ ਨਾ ਲੱਗੇ ਬੰਦੇ ਦੀ ਆਦਤ ਵੱਧਦੀ ਜਾਂਦੀ ਹੈ। ਕਿਉਂ? ਉਹਨੂੰ ਪਤਾ ਕਿਹੜਾ ਕੋਈ ਪਤਾ ਲੱਗ ਰਿਹਾ। ਉਹ ਦੋਸਤ ਦੀ ਆਦਤ ਵੱਧਦੀ ਗਈ। ਅੱਜ ਉਹਨੇ ਬਾਲਣ ਵੇਚਿਆ, ਇੱਕ ਦਿਨ ਬਾਲੇ ਵੇਚ ਦਿੱਤੇ, ਇੱਕ ਦਿਨ ਵਾਰੋ ਵਾਰ ਹੋਰ ਕੁਝ ਵੇਚ ਦਿੱਤਾ, ਪੈਸੇ ਵੱਧ ਕਮਾਉਣ ਲੱਗ ਪਿਆ, ਚਿੱਤ ਵਿੱਚ ਲੋਭ ਵੱਧਦਾ ਗਿਆ। ਜਿਵੇਂ ਸਰੀਰ ਦੇ ਰੋਗ ਦਾ ਇਲਾਜ ਨਾ ਕਰਾਈਏ ਰੋਗ ਵੱਧਦਾ ਜਾਂਦਾ ਹੈ, ਐਦਾਂ ਜੇ ਮਨ ਦੇ ਔਗਣਾਂ ਦਾ ਇਲਾਜ ਨਾ ਕਰੀਏ ਔਗਣ ਵੱਧਦੇ ਜਾਂਦੇ ਨੇ। ਉਹਦਾ ਮਨ ਲੋਭੀ ਹੁੰਦਾ ਗਿਆ, ਲੋਭੀ ਹੁੰਦਾ ਗਿਆ, ਕਿਹੜਾ ਕਿਸੇ ਨੂੰ ਪਤਾ ਲੱਗਦਾ। ਉਹਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ, ਪਰ ਉਹਦੇ ਅੰਦਰ ਲੋਭ ਤੇ ਬੇਈਮਾਨੀ ਵੱਧ ਗਈ, ਔਲਾਦ ਉਹਦੇ ਘਰ ਕੋਈ ਵੀ ਨਹੀਂ। ਕਹਿੰਦੇ ਫਿਰ ਇੱਕ ਦਿਨ ਉਹਦਾ ਦੋਸਤ ਬਿਮਾਰ ਹੋ ਗਿਆ। ਉਹ ਬਿਮਾਰ ਹੋਇਆ, ਕਈ ਦਿਨ ਆਰੇ ਤੇ ਨਾ ਆਇਆ, ਟਾਲ ਤੇ ਨਾ ਆਇਆ, ਉਹਨੂੰ ਮੌਜਾਂ ਲੱਗ ਗਈਆਂ। ਉਹਨੇ ਬਾਲਣ ਵੀ ਵੱਧ ਵਾਧੂ ਵੇਚਿਆ, ਬਾਲੇ ਵੀ ਵਾਧੇ ਵੇਚੇ, ਪੈਸੇ ਅੰਦਰ ਕਰ ਗਿਆ। ਕਈ ਦਿਨਾਂ ਵਿੱਚ ਮਨ ਚ ਆਇਆ, ਚਲੋ ਖਬਰ ਲੈ ਕੇ ਆਉਂਦੇ। ਖਬਰ ਲੈਣ ਗਿਆ ਤਾਂ ਉਹਦੇ ਘਰ ਵਾਲੀ ਨੇ ਕਿਹਾ ਜੀ ਉਹ ਤਾਂ ਦਾਖਲ ਕੀਤੇ ਹੋਏ ਨੇ, ਐਡਮਿਟ ਕੀਤੇ ਹੋਏ ਨੇ। ਨਾਲੇ ਉਹਨੇ ਹੱਥ ਜੋੜ ਕੇ ਕਿਹਾ, ਭਾਜੀ ਤੁਸੀਂ ਕਿਸੇ ਡਾਕਟਰ ਨੂੰ ਦਿਖਾਓ, ਡਾਕਟਰ ਤਾਂ ਉਹ ਪੈਸੇ ਬਣਾ ਰਹੇ ਨੇ, ਦਾਖਲ ਕੀਤਾ ਹੋਇਆ, ਉਹ ਹਸਪੀਟਲ ਚਲਾ ਗਿਆ। ਚਿੱਤ ਦੇ ਅੰਦਰ ਲੋਭ ਇੰਨਾ ਵਧਿਆ, ਕਹਿੰਦੇ ਉਹਨੇ ਉਸ ਵਕਤ ਜਦੋਂ ਪੈਸੇ ਦੀ ਕੀਮਤ ਸੀ, ਇੱਕ ਨਰਸ ਨੂੰ ਪੰਜ ਹਜ਼ਾਰ ਰੁਪਈਆ ਦੇ ਕੇ ਖਰੀਦ ਲਿਆ, ਜੇ ਤੂੰ ਜ਼ਹਿਰ ਦਾ ਟੀਕਾ ਲਾ ਦੇਣਾ ਤੈਨੂੰ ਇੰਨੇ ਪੈਸੇ ਦਵਾਂਗਾ।
ਪੈਸੇ ਦੀ ਵੈਲਿਊ ਸੀ। ਨਰਸ ਨੇ ਪੈਸੇ ਲਏ, ਉਹਨੇ ਚੜ੍ਹਦੇ ਗਲੂਕੋਜ਼ ਵਿੱਚ ਜਿਹੜਾ ਟੀਕਾ ਪਾਈਦਾ, ਉਹਨੇ ਜ਼ਹਿਰ ਦਾ ਟੀਕਾ ਲਿਆ ਕੇ ਸਿੱਧਾ ਨਸ ਵਿੱਚ, ਨਾੜ ਵਿੱਚ ਲਾ ਦਿੱਤਾ। ਉਹ ਬੰਦਾ ਸੁੱਤਾ ਪਿਆ ਰਹਿ ਗਿਆ, ਉਹਦੀ ਮੌਤ ਹੋ ਗਈ। ਹੁਣ ਇਹਨੇ ਝੂਠਾ ਮੂਠਾ ਰੋਇਆ, ਭੋਗ ਤੱਕ ਰਿਹਾ। ਬਾਅਦ ਵਿੱਚ ਉਹਦੇ ਘਰ ਵਾਲੀ ਨੂੰ ਕਹਿੰਦਾ, ਮੈਂ ਇੰਨੇ ਪੈਸੇ ਲੈਣੇ ਸੀ, ਮੇਰੇ ਇੰਨੇ ਪੈਸੇ ਵਾਧੇ ਸੀ। ਝੂਠਾ ਮੂਠਾ ਵਹੀ ਖਾਤੇ ਕਾਰੋਬਾਰ ਬਣਾਇਆ, ਲੱਖ ਡੇਢ ਲੱਖ ਰੁਪਈਆ ਦੇ ਕੇ ਉਹਦਾ ਕਾਰੋਬਾਰ ਕੱਢਤਾ ਵਿੱਚੋਂ। ਸਾਰਾ ਹੀ ਟਾਲ ਸਾਂਭ ਲਿਆ, ਆਰਾ ਸਾਂਭ ਲਿਆ, ਕਾਰੋਬਾਰ ਸਾਂਭ ਲਿਆ, ਕੋਈ ਪੈਸਾ ਨਾ ਦਿੱਤਾ। ਕਿਉਂਕਿ ਛੋਟੀ ਛੋਟੀ ਬੇਈਮਾਨੀ ਇੱਕ ਦਿਨ ਵੱਡੀ ਬੇਈਮਾਨੀ ਨੂੰ ਜਨਮ ਦਿੰਦੀ ਹੈ। ਛੋਟੇ ਛੋਟੇ ਪਾਪ ਇੱਕ ਦਿਨ ਵੱਡੇ ਪਾਪ ਨੂੰ ਜਨਮ ਦਿੰਦੇ ਨੇ। ਜੇ ਬੰਦੇ ਨੂੰ ਰੱਬ ਦਾ, ਗੁਰੂ ਦਾ ਭੈ ਨਾ ਹੋਵੇ, ਛੋਟਾ ਮੋਟਾ ਪਾਪ ਕਰਨ ਵਾਲਾ ਬੰਦਾ ਇੱਕ ਦਿਨ ਵੱਡਾ ਪਾਪ ਕਰਦਾ ਹੈ। ਉਹਨੇ ਆਪਣਾ ਦੋਸਤ ਮਰਵਾ ਦਿੱਤਾ, ਪੈਸੇ ਸਾਂਭ ਗਿਆ, ਕਿਸੇ ਨੂੰ ਸ਼ੱਕ ਨਾ ਹੋਈ, ਕਾਰੋਬਾਰ ਕੱਲਾ ਹੀ ਹੜੱਪ ਕੇ ਬਹਿ ਗਿਆ। ਰੱਬ ਦੀ ਕੁਦਰਤ, ਸਾਲ ਕੁ ਲੰਘਿਆ, ਉਹਦੇ ਘਰ ਪੁੱਤਰ ਦਾ ਜਨਮ ਹੋ ਗਿਆ। ਬੜਾ ਖੁਸ਼ ਹੋਇਆ, ਕਹਿੰਦਾ ਐਵੇਂ ਕਹਿੰਦੇ ਨੇ ਲੋਕੀ, ਉਹ ਰੱਬ ਹੈ ਜੀ, ਪਾਪ ਕਰਨ ਨਾਲ ਰੱਬ ਸਜ਼ਾ ਦਿੰਦਾ। ਕਹਿੰਦਾ ਮੇਰਾ ਤਾਂ ਸਾਰਾ ਕੁਝ ਬਣ ਗਿਆ, ਮੈਨੂੰ ਤਾਂ ਰੱਬ ਨੇ ਪੁੱਤਰ ਵੀ ਦੇ ਦਿੱਤਾ। ਉਹਦੇ ਘਰ ਔਲਾਦ ਹੋ ਗਈ, ਲੜਕਾ ਹੋ ਗਿਆ, ਹੁਣ ਕੱਲਾ ਹੀ ਕਾਰੋਬਾਰ ਦਾ ਮਾਲਕ ਹੈ। ਪੁੱਤਰ ਜੰਮਣ ਤੇ ਉਹਨੇ ਲੋਹੜੀ ਪਾਈ, ਹਜ਼ਾਰਾਂ ਰੁਪਈਆ ਲਾਇਆ, ਲੋਕਾਂ ਨੂੰ ਖਾਣ ਪੀਣ ਦੇ ਪਦਾਰਥ, ਸ਼ਰਾਬਾਂ, ਕਬਾਬ ਚਲਾਏ। ਪਰ ਸਾਧ ਸੰਗਤ, ਇੱਕ ਗੱਲ ਸੱਚ ਹੈ, ਸਿਆਣੇ ਪੁਰਖਾਂ ਦਾ ਕਥਨ ਹੈ, ਕਿੱਕਰਾਂ ਦੇ ਬੀਜ ਪੋਲੇ ਤਾਂ ਜ਼ਰੂਰ ਹੁੰਦੇ ਨੇ, ਪਰ ਸੱਜਣੋਂ ਜਿੱਦਣ ਉੱਗਦੇ ਨੇ ਫਿਰ ਕੰਡੇ ਹੀ ਕੰਡੇ ਨਿਕਲਦੇ ਨੇ। ਕਿੱਕਰਾਂ ਦੇ ਬੀਜ ਬੰਦੇ ਨੂੰ ਐ ਤਾਂ ਲੱਗਦੇ ਵੀ ਫੁੱਲ ਨੇ, ਪਰ ਸੱਜਣੋਂ ਫੁੱਲ ਨਹੀਂ, ਜਿੱਦਣ ਉੱਗ ਪੈਂਦੇ ਨੇ ਉਦਣ ਕੰਡੇ ਹੀ ਕੰਡੇ ਨਜ਼ਰ ਆਉਂਦੇ ਨੇ। ਕਹਿੰਦੇ ਵਕਤ ਆਇਆ, ਉਹਦਾ ਬੀਜਿਆ ਹੋਇਆ ਬੀਜ ਹੁਣ ਵਧਣ ਲੱਗਾ। ਪਾਤਸ਼ਾਹ ਨੇ ਬਾਣੀ ਅੰਦਰ ਬਚਨ ਵੀ ਕਹੇ ਨੇ, ਫਰੀਦਾ ਲੋੜੈ ਦਾਖ ਬਿਜੌਰੀਆਂ। ਕਹਿੰਦੇ ਤੂੰ ਮੰਗਦਾ ਬਿਜੌਰ ਦੀਆਂ ਦਾਖਾਂ, ਕਦੇ ਚਿੱਤ ਵਿੱਚ ਰੱਖਿਆ ਵੀ ਬੀਜਿਆ ਕੀ ਹੈ? ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ ਹੰਢੇ ਉੱਨ ਕਤਾਇਂਦਾ, ਪੈਂਦਾ ਲੋੜੈ ਪੱਟ। ਕਹਿੰਦੇ ਭਾਈ ਬੀਜੇ ਤੂੰ ਕਿੱਕਰਾਂ ਦੇ ਬੀਜ, ਮੰਗ ਰਿਆਂ ਬਜੌਰ ਦੀਆਂ ਦਾਖਾਂ, ਇਹ ਕਦੇ ਹੋ ਨਹੀਂ ਸਕਦਾ। ਉਹਦੇ ਘਰ ਵਿੱਚ ਉਹ ਲੜਕਾ ਹੋਇਆ। ਜਦੋਂ ਉਹ ਲੜਕਾ ਸੱਤ ਅੱਠ ਸਾਲ ਦਾ ਹੋਇਆ, ਇੰਨਾ ਸਖਤ ਬਿਮਾਰ ਹੋ ਗਿਆ, ਉੱਤੇ ਪੈਸੇ ਲੱਗਣੇ ਸ਼ੁਰੂ ਹੋ ਗਏ।
ਹੁਣ ਸੱਤਾਂ ਅੱਠਾਂ ਸਾਲਾਂ ਬਾਅਦ ਪੈਸੇ ਲੱਗਣੇ ਸ਼ੁਰੂ ਹੋ ਗਏ, ਬਿਮਾਰੀ ਵੱਧਦੀ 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 ਗਈ, ਹਜ਼ਾਰਾਂ ਰੁਪਈਆ, ਲੱਖਾਂ ਰੁਪਈਆ ਲੱਗ ਗਿਆ। ਅੱਠ ਸਾਲ ਤੋਂ ਲੈ ਕੇ ਮੁੰਡਾ ਅਠਾਰਾਂ ਸਾਲ ਦਾ ਹੋ ਗਿਆ, ਦਸ ਸਾਲ ਉਹਦੀ ਬਿਮਾਰੀ ਤੇ ਪੈਸਾ ਲੱਗੀ ਗਿਆ। ਉਹਨੂੰ ਹੱਡੀਆਂ ਦੀ ਟੀਬੀ ਹੋ ਗਈ, ਗੋਡਿਆਂ ਦੀ ਟੀਬੀ ਹੋ ਗਈ, ਉਹਦੀ ਬਿਮਾਰੀ ਤੇ ਪੈਸੇ ਲੱਗਣ ਲੱਗ ਪਏ। ਜਿੰਨੇ ਕੁ ਪੈਸੇ ਬੇਈਮਾਨੀ ਕਰਕੇ ਜੋੜੇ ਸੀ, ਉਹ ਸਾਰਾ ਹਿਸਾਬ ਕਿਤਾਬ ਵਾਪਸ ਜਾਣ ਲੱਗ ਪਿਆ। ਕਿਸੇ ਬੰਦੇ ਨੇ ਸਲਾਹ ਦਿੱਤੀ, ਕਹਿੰਦੇ ਠੇਕੇਦਾਰਾ, ਓਏ ਤੇਰਾ ਲੜਕਾ ਦਸ ਸਾਲ ਤੋਂ ਬਿਮਾਰ ਰਹਿੰਦਾ, ਠੀਕ ਨਹੀਂ ਹੋ ਰਿਹਾ, ਪਰ ਤੇਰਾ ਲੋਕਾਂ ਵਿੱਚ ਇਹਦਾ ਕਾਰੋਬਾਰ ਬਹੁਤ ਹੈ, ਪੈਸਾ ਬਹੁਤ ਹੈ, ਲੱਖਾਂ ਰੁਪਈਆ ਤੂੰ ਬਿਮਾਰੀ ਤੇ ਇਲਾਜ ਤੇ ਲਾਤਾ। ਹੁਣ ਇੱਕ ਕੰਮ ਕਰ, ਲੜਕਾ ਠੀਕ ਨਹੀਂ ਹੁੰਦਾ, ਇਹਦਾ ਵਿਆਹ ਕਰ ਦੇ, ਕਮ ਸੇ ਕਮ ਤੇਰੀ ਅੰਸ਼ ਵੰਸ਼ ਰਹਿ ਜਾਊਗੀ, ਨਾਲੇ ਤੁਸੀਂ ਵੀ ਆਪਣੇ ਲੜਕੇ ਦਾ ਵਿਆਹ ਵੇਖ ਲਓਗੇ। ਉਹਨੇ ਆਪਣਾ ਬਿਮਾਰ ਲੜਕਾ ਅਠਾਰਾਂ, ਸਾਢੇ ਅਠਾਰਾਂ ਸਾਲ, ਉੱਨੀ ਸਾਲ ਦੀ ਉਮਰ, ਉਹਨੇ ਵਿਆਹ ਦਿੱਤਾ। ਮਾਫ ਕਰਿਓ, ਜਿਨ੍ਹਾਂ ਕੋਲ ਪੈਸਾ ਹੋਵੇ ਉਹਨਾਂ ਦੇ ਬਿਮਾਰ ਵੀ ਵਿਆਹੇ ਜਾਂਦੇ ਨੇ, ਜਿਹਦੇ ਕੋਲ ਪੈਸਾ ਨਾ ਹੋਵੇ ਉਹਦਾ ਚੰਗਾ ਭਲਾ ਵੀ ਨਹੀਂ ਵਿਆਹਿਆ ਜਾਂਦਾ। ਜਿਹਦੇ ਕੋਲ ਪੈਸੇ ਹੋਣ ਉਹਦਾ ਕਈ ਵਾਰ ਅਮਲੀ ਵੀ ਵਿਆਹਿਆ ਜਾਂਦਾ ਨਸ਼ੇ ਵਾਲਾ।